ਬੜੇ ਹੀ ਗਿਣਵੇਂ ਚੁਣਵੇਂ ਸ਼ਬਦਾਂ ਦੇ ਨਾਲ ਸਟੇਜ ਤੋਂ ਸੰਬੋਧਨ ਹੁੰਦਿਆਂ ਢਾਡੀ ਜਥੇ ਨੂੰ ਟਾਈਮ ਦਿੱਤਾ ਹੈ। ਆਓ ਗੁਰਸਿੱਖ ਸੰਗਤਾਂ, ਗੁਰੂ ਇਤਿਹਾਸ ਸਰਵਣ ਕਰਨ ਲਈ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸੁਭਾਇਮਾਨ ਹੋ। ਕੁਝ ਕਹਿ ਕੁਝ ਕਹਿਣ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਬੁਲਾਵਾਂਗੇ। ਫਤਿਹ ਉਪਰੰਤ ਕੁਝ ਨਾ ਕੁਝ ਇਤਿਹਾਸ ਵਿੱਚੋਂ ਕਹਿਣ ਦਾ ਯਤਨ ਕਰਾਂਗੇ। ਫਤਿਹ ਬੁਲਾਈਏ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਵਾਲਿਓ, ਨਗਰ ਕੀਰਤਨ ਦਾ ਸਿਆਣੇ ਪ੍ਰਬੰਧਕਾਂ ਨੇ ਆਯੋਜਿਤ ਕੀਤਾ ਹੈ। ਇਹਦੇ ਵਿੱਚੋਂ ਅਸੀਂ ਕੀ ਸਿੱਖਣਾ ਹੈ? ਨਗਰ ਕੀਰਤਨ ਸ਼ਹੀਦਾਂ ਦੇ ਸਥਾਨ ਤੋਂ ਚੱਲ ਕੇ ਨਗਰ ਦੀ ਪਰਿਕਰਮਾ ਕਰਦੇ ਹੋਏ ਦੂਸਰੇ ਪੜਾਅ ਤੇ ਪਹੁੰਚੇ ਹਨ। ਸਿਆਣੇ ਵਿਦਵਾਨ ਆਖਦੇ ਨੇ ਕਿ ਸਿੱਖ ਦੀ ਜ਼ਿੰਦਗੀ ਦੀਆਂ ਤਿੰਨ ਅਹਿਮ ਗੱਲਾਂ ਨੇ। ਜਿਹੜਾ ਸਿੱਖ ਹੈ, ਸਿੱਖੀ ਨੂੰ ਸਮਝਣ ਵਾਲਾ ਹੈ, ਉਹਦੀ ਜ਼ਿੰਦਗੀ ਦੀਆਂ ਤਿੰਨ ਅਹਿਮ ਗੱਲਾਂ ਨੇ। ਆਪਾਂ ਭੋਜਨ ਪਾਣੀ ਛਕਦਿਆਂ ਜਿਹੜੀ ਸੁਰਤੀ ਹੈ ਸਾਡੀ, ਉਹ ਬੁਲਾਰੇ ਵਾਲੀ ਹੋਣੀ ਚਾਹੀਦੀ ਹੈ। ਬੁਲਾਰਾ ਕੀ ਆਖ ਰਿਹਾ ਹੈ, ਛਕਣਾ ਵੀ ਜ਼ਰੂਰੀ ਹੈ। ਤਿੰਨ ਅਹਿਮ ਗੱਲਾਂ ਵਿੱਚੋਂ ਪਹਿਲੀ ਗੱਲ ਹੈ ਪਿਆਰ, ਫਿਰ ਸਤਿਕਾਰ ਤੇ ਤੀਜੀ ਗੱਲ ਹੈ ਇਤਬਾਰ। ਜਿਹੜਾ ਸਿੱਖ ਹੈ, ਇਹਦੀ ਜ਼ਿੰਦਗੀ ਵਿੱਚ ਤਿੰਨ ਅਹਿਮ ਗੱਲਾਂ: ਪਿਆਰ, ਸਤਿਕਾਰ ਤੇ ਇਤਬਾਰ। ਪਿਆਰ ਅਸੀਂ ਬਹੁਤ ਕਰਦੇ ਹਾਂ ਸਤਿਗੁਰੂ ਨੂੰ, ਇਹ ਪਿਆਰ ਦਾ ਸਬੂਤ ਹੈ। ਆਪ ਜੀ ਨੰਗੇ ਪੈਰੀ ਸਤਿਗੁਰਾਂ ਦੀ ਛਤਰ ਛਾਇਆ ਹੇਠ ਸਤਿਗੁਰਾਂ ਦੇ ਨਾਲ ਨਾਲ ਨਗਰ ਦੀ ਪਰਿਕਰਮਾ ਕਰ ਰਹੇ ਹੋ, ਇਹ ਤੁਹਾਡੇ ਪਿਆਰ ਦਾ ਸਬੂਤ ਹੈ। ਸਿਰ ਢੱਕ ਕੇ, ਜੋੜੇ ਉਤਾਰ ਕੇ, ਮੁਖੋਂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਜਪਦੇ ਜਾਂ ਗੁਰੂ ਤੇ ਰਾਗੀ ਸਿੰਘਾਂ ਦੇ ਨਾਲ ਸ਼ਬਦ ਗਾਇਨ ਕਰਦੇ ਪਹਿਲਾ ਸਬੂਤ ਦਿੰਦੇ ਆ ਰਹੇ ਹੋ। ਫਿਰ ਹੈ ਸਤਿਕਾਰ। ਸਿੱਖਾਂ ਵਰਗਾ ਆਪਣੇ ਸਤਿਗੁਰੂ ਦਾ ਸਤਿਕਾਰ ਨਹੀਂ ਕੋਈ ਕਰ ਸਕਦਾ। ਸਾਡੇ ਤਨ ਤੇ ਬੇਸ਼ੱਕ ਮਾੜਾ ਕੱਪੜਾ ਹੋਵੇ, ਪਰ ਸਤਿਗੁਰਾਂ ਵਾਸਤੇ ਅਸੀਂ ਵਧੀਆ ਤੋਂ ਵਧੀਆ ਰੁਮਾਲਾ ਸਾਹਿਬ, ਚੰਦੋਆ ਸਾਹਿਬ ਆਪਣੀ ਵਿੱਤ ਤੋਂ ਵੱਧ ਕੇ ਸਤਿਗੁਰਾਂ ਵਾਸਤੇ ਖਰੀਦਦੇ ਹਾਂ। ਸਤਿਕਾਰ ਹੈ।
ਫਿਰ ਹੈ ਗੱਲ ਇਤਬਾਰ ਦੀ, ਜਿਹੜੀ ਗੱਲ ਬੜੇ ਜ਼ੋਰ ਦੇ ਕੇ ਸਾਨੂੰ ਵਿਚਾਰਨ ਵਾਲੀ ਹੈ। ਪਿਆਰ ਵਿੱਚ ਕੋਈ ਸ਼ੱਕ ਨਹੀਂ, ਸਤਿਕਾਰ ਵਿੱਚ ਕੋਈ ਸ਼ੱਕ ਨਹੀਂ, ਦੋ ਰਹਿਵਾਂ ਨਹੀਂ, ਪਰ ਜਿਹੜੀ ਤੀਜੀ ਗੱਲ ਹੈ ਨਾ ਇਤਬਾਰ, ਵਿਚਾਰ ਅਸੀਂ ਇਹਦੇ ਤੇ ਕਰਨੀ ਹੈ, ਫਿਰ ਸਾਨੂੰ ਇਸ ਨਗਰ ਕੀਰਤਨ ਦਾ ਲਾਭ ਹੋਵੇਗਾ। ਅਸੀਂ ਇਤਬਾਰ ਕਿੰਨਾ ਕੁ ਕਰਦੇ ਹਾਂ ਸਤਿਗੁਰਾਂ ਤੇ? ਧੰਨ ਗੁਰੂ ਗੁਰੂ ਪੰਜਵੇਂ ਪਾਤਸ਼ਾਹ ਆਪਣੀ ਬਾਣੀ ਵਿੱਚ ਬਖਸ਼ਿਸ਼ ਕਰਦੇ ਨੇ, ਮਾਨੁਖ ਕੀ ਟੇਕ ਵਿਰਥੀ ਸਭ ਜਾਨ, ਦੇਵਨ ਕੋ ਏਕੇ ਭਗਵਾਨ। ਨਹੀਂ ਟੇਕ ਲੈਣੀ ਕਿਸੇ ਮਨੁੱਖ ਦੀ। ਹਾਂ, ਘਰ ਦੇ ਕੰਮ ਧੰਦੇ, ਰਿਸ਼ਤੇਦਾਰੀ, ਰਿਸ਼ਤੇ ਨਾਤੇ ਨਿਭਾਉਂਦੇ ਹਾਂ ਅਸੀਂ ਸੰਸਾਰ ਵਿੱਚ ਕਦਮ ਨਾਲ ਕਦਮ ਮਿਲਾ ਕੇ ਚੱਲਦੇ ਹਾਂ, ਪਰ ਇੱਥੇ ਗੱਲ ਹੈ ਸਤਿਗੁਰਾਂ ਦੇ ਇਤਬਾਰ ਦੀ। ਸਤਿਗੁਰੂ ਕਹਿੰਦੇ ਨੇ, ਮਾਨੁਖ ਕੀ ਟੇਕ ਵਿਰਥੀ ਸਭ ਜਾਨ, ਅਗਲੀ ਪੰਕਤੀ, ਦੇਵਨ ਕੋ ਏਕੈ ਭਗਵਾਨ। ਸਾਡਾ ਭਗਵਾਨ ਕੌਣ ਹੈ? ਅਸੀਂ ਕਿਹਨੂੰ ਰੱਬ ਮੰਨਦੇ ਹਾਂ? ਸਾਡਾ ਕਿਹਦੇ ਤੇ ਯਕੀਨ, ਕਿਹਦੇ ਤੇ ਭਰੋਸਾ ਹੈ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ। ਸਿੱਖ ਉਹ ਹੈ ਜਿਹਦੀ ਹਮੇਸ਼ਾ ਟੇਕ ਰਹੇ ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ, ਫਿਰ ਉਹ ਸਿੱਖ ਹੈ। ਸਿੱਖਾ ਵੇਖੀ ਕਿਤੇ ਇਤਬਾਰ ਨਾ ਗਵਾ ਬੈਠੀ। ਕੋਈ ਵੀ ਵਸਤੂ ਸਾਨੂੰ ਚਾਹੀਦੀ ਹੈ, ਅਸੀਂ ਅਰਦਾਸ ਕਰਦੇ ਹਾਂ, ਸਤਿਗੁਰੂ ਤਰੁੱਠ ਕੇ ਸਾਡੀ ਝੋਲੀ ਵਿੱਚ ਪਾ ਦਿੰਦੇ। ਕਿਤੇ ਕੋਈ ਵਸਤੂ ਸਾਡੇ ਮੁਤਾਬਕ ਜਦੋਂ ਸਾਡੀ ਝੋਲੀ ਵਿੱਚ ਨਹੀਂ ਪੈਂਦੀ, ਅਸੀਂ ਇਤਬਾਰ ਗਵਾ ਬੈਠਦੇ ਹਾਂ। ਬੜਾ ਲੰਮਾ ਸਮਾਂ ਹੋ ਗਿਆ ਗੁਰਦੁਆਰੇ ਜਾਂਦਿਆਂ ਨੂੰ, ਬੜੀਆਂ ਅਰਦਾਸਾਂ ਕੀਤੀਆਂ, ਬੜੀਆਂ ਜੋਦੜੀਆਂ ਕੀਤੀਆਂ, ਸਤਿਗੁਰਾਂ ਨੇ ਖੈਰ ਹੀ ਨਹੀਂ ਪਾਈ। ਨਹੀਂ ਸਿੱਖਾ, ਐਸਾ ਨਹੀਂ। ਜੇ ਤੇਰੀ ਝੋਲੀ ਵਿੱਚ ਅਰਦਾਸ ਕਰਦਿਆਂ ਖੈਰ ਨਹੀਂ ਨਾ ਪੈਂਦੀ, ਫਿਰ ਤੇਰਾ ਯਕੀਨ ਹੋਰ ਵੀ ਪੱਕਾ ਹੋਣਾ ਚਾਹੀਦਾ ਹੈ। ਇਹ ਵਸਤ, ਇਹ ਚੀਜ਼ ਮੈਨੂੰ ਤਦ ਨਹੀਂ ਪ੍ਰਾਪਤ ਹੋਈ ਕਿਉਂਕਿ ਮੇਰੀ ਜ਼ਿੰਦਗੀ ਵਿੱਚ ਲਿਖੀ ਨਹੀਂ, ਜਾਂ ਇੰਜ ਕਹਿ ਲਓ ਕਿ ਇਹ ਮੈਨੂੰ ਸਤਿਗੁਰੂ ਦੇਣੀ ਚਾਹੁੰਦੇ ਨੇ, ਪਰ ਮੈਂ ਚੀਜ਼ ਵਸਤੂ ਨੂੰ ਪਚਾ ਨਹੀਂ ਸਕਦਾ। ਇਹ ਤੇਰਾ ਯਕੀਨ, ਵਿਸ਼ਵਾਸ ਤੇ ਭਰੋਸਾ ਹੋਣਾ ਚਾਹੀਦਾ ਹੈ। ਤਿੰਨ ਗੱਲਾਂ ਦੇ ਇਰਦ ਗਿਰਦ ਸਿੱਖ ਦੀ ਜ਼ਿੰਦਗੀ ਘੁੰਮਦੀ ਹੈ: ਪਿਆਰ, ਸਤਿਕਾਰ ਤੇ ਇਤਬਾਰ। ਆਓ, ਤੁਸੀਂ ਪਿਆਰ ਦਾ ਸਬੂਤ ਵੀ ਦੇ ਰਹੇ ਹੋ, ਸਤਿਕਾਰ ਵੀ ਕਰ ਰਹੇ ਹੋ, ਇਤਬਾਰ ਬਣਾ ਕੇ, ਯਕੀਨ ਬਣਾ ਕੇ ਸਤਿਗੁਰਾਂ ਦਾ ਇਤਿਹਾਸ ਸਰਵਣ ਕਰੀਏ। ਗੁਰੂ ਨੌਵੇਂ ਪਾਤਸ਼ਾਹ ਦੇ ਕੋਲ ਢਾਕੇ ਦੀ ਧਰਤੀ ਤੇ, ਬੰਗਾਲ ਦੀ ਧਰਤੀ ਤੇ ਸਾਹਿਬਜ਼ਾਦੇ ਦੇ ਪ੍ਰਕਾਸ਼ ਦੀ ਖਬਰ, ਅਵਤਾਰ ਦੀ ਖਬਰ, ਜਨਮ ਦੀ ਖਬਰ ਮਾਮਾ ਮਿਹਰ ਚੰਦ ਤੇ ਕਲਿਆਣ ਚੰਦ ਗੁਰਸਿੱਖ ਜਾ ਦਿੰਦੇ ਨੇ। ਗੁਰੂ ਤੇਗ ਬਹਾਦਰ ਮਹਾਰਾਜ ਉੱਥੋਂ ਨਾਮ ਰੱਖ ਕੇ ਭੇਜਦੇ ਨੇ ਗੋਬਿੰਦ ਰਾਏ।
ਹੁਣ ਗੁਰਸਿੱਖ ਪਟਨੇ ਦੀ ਧਰਤੀ ਤੇ ਆ ਜਾਂਦੇ ਨੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਤਕਰੀਬਨ ਢਾਕੇ ਦੀ ਧਰਤੀ ਤੋਂ ਤਿੰਨ ਸਾਲ ਬਾਅਦ ਪਟਨਾ ਸਾਹਿਬ ਦੀ ਧਰਤੀ ਤੇ ਆਉਂਦੇ ਨੇ। ਬਾਲ ਗੋਬਿੰਦ ਰਾਏ, ਮਾਂ ਮਾਂ ਗੁਜਰ ਕੌਰ, ਦਾਦੀ ਮਾਂ ਮਾਂ ਨਾਨਕੀ, ਤਿੰਨਾਂ ਦੀਆਂ ਲੋਰੀਆਂ ਸੁਣ ਕੇ, ਗੁਰਬਾਣੀ ਦੀਆਂ ਲੋਰੀਆਂ ਸੁਣ ਕੇ ਵਿਹੜੇ ਵਿੱਚ ਭੱਜਣ ਨੱਠਣ ਲੱਗ ਪਏ ਨੇ। ਤਿੰਨ ਸਾਲ ਦੇ ਹੋ ਗਏ ਨੇ। ਆਪਣੇ ਹਾਣੀਆਂ ਦੇ ਨਾਲ ਪਟਨਾ ਸਾਹਿਬ ਦੀ ਧਰਤੀ ਤੇ ਛੋਟੇ ਛੋਟੇ ਹਾਣੀਆਂ ਦੇ ਨਾਲ ਖੇਡਦੇ ਨੇ। ਹਰ ਰੋਜ਼ ਘਰ ਵਿੱਚੋਂ ਇੱਕ ਗੱਲ ਮਿਲਦੀ ਹੈ, ਇੱਕ ਗੁੜ੍ਹਤੀ ਮਿਲਦੀ ਹੈ ਕਿ ਭੈ ਕਾਹੂ ਕੋ ਦੇਤ ਨੇ ਨਾ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਹੇ ਬਖਾਨ। ਸਿੱਖ ਉਹ ਹੈ ਜਿਹੜਾ ਕਿਸੇ ਨੂੰ ਭੈ ਦਿੰਦਾ ਨਹੀਂ ਤੇ ਨਾ ਭੈ ਰੱਖਦਾ ਹੈ। ਹਰ ਰੋਜ਼ ਬਾਲ ਗੋਬਿੰਦ ਰਾਏ ਦੇ ਕੰਨਾਂ ਵਿੱਚ ਗੁਰਬਾਣੀ ਦੀ ਗੁੜ੍ਹਤੀ ਪੈਂਦੀ ਹੈ। ਹੁਣ ਗੁਰੂ ਤੇਗ ਬਹਾਦਰ ਮਹਾਰਾਜ ਅਸਾਮ ਦੀ ਧਰਤੀ ਤੋਂ ਚੱਲਣ ਦੀ ਤਿਆਰੀ ਕਰਦੇ ਨੇ। ਪਿੱਛੋਂ ਇੱਕ ਨਹੀਂ, ਪਟਨਾ ਸਾਹਿਬ ਦੀ ਧਰਤੀ ਤੇ ਅਨੇਕਾਂ ਕੌਤਕ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਦੇ। ਇਤਿਹਾਸਕਾਰ ਲਿਖਦੇ ਨੇ, ਸਾਡੇ ਸਿੱਖ ਪੰਥ ਦੇ ਮਹਾਨ ਵਿਦਵਾਨ, ਢਾਡੀਆਂ ਦੇ ਜਨਮਦਾਤਾ, ਢਾਡੀਆਂ ਦੇ ਪਿਤਾਮਾ ਬਾਪੂ ਸੋਹਣ ਸਿੰਘ ਜੀ ਸੀਤਲ ਬੜਾ ਪਿਆਰਾ ਲਿਖਦੇ ਨੇ। ਉਹ ਕਹਿੰਦੇ ਨੇ ਪਟਨਾ ਸਾਹਿਬ ਦੀਆਂ ਗਲੀਆਂ ਦੇ ਵਿੱਚ ਵੱਡੇ ਨਵਾਬ ਦੀ ਪਾਲਕੀ ਨੇ ਆਉਣਾ ਹੈ। ਜਿਹੜਾ ਪਟਨੇ ਦਾ ਵੱਡਾ ਨਵਾਬ ਹੈ ਨਾ, ਉਹਦੀ ਪਾਲਕੀ ਨੇ ਆਉਣਾ ਹੈ। ਉਹਦੇ ਅਹਿਲਕਾਰ, ਉਹਦੇ ਸੇਵਾਦਾਰ ਅੱਗੇ ਅੱਗੇ ਕਹਿੰਦੇ ਫਿਰਦੇ ਨੇ, ਪਿਆਰਿਓ ਨਵਾਬ ਸਾਹਿਬ ਆ ਰਹੇ ਨੇ, ਤੁਸੀਂ ਜਦੋਂ ਨਵਾਬ ਸਾਹਿਬ ਆ ਗਏ ਉਹਨਾਂ ਨੂੰ ਸੀਸ ਝੁਕਾਉਣਾ ਹੈ, ਸੀਸ ਝੁਕਾ ਕੇ ਸਤਿਕਾਰ ਕਰਨਾ ਹੈ। ਜਿਹੜਾ ਨਹੀਂ ਸੀਸ ਝੁਕਾਉਂਦਾ ਉਹਦੇ ਨਾਲ ਧੱਕਾ ਵੀ ਕਰਦੇ ਨੇ। ਕਿਉਂ ਨਹੀਂ ਸੀਸ ਝੁਕਾਉਣਾ? ਉਹ ਪਟਨੇ ਦਾ ਨਵਾਬ ਹੈ, ਉਹ ਵੱਡਾ ਹੈ, ਉਹ ਪੈਸੇ ਵਿੱਚ ਧਨਾਢ ਹੈ, ਅਸੀਂ ਗਰੀਬ ਹਾਂ। ਕਿਉਂਕਿ ਵਿੱਥ ਪਾਈ ਜਾਂਦੀ ਹੈ, ਵਿੱਥ ਮੇਟੀ ਨਹੀਂ ਜਾਂਦੀ। ਤੇ ਜਿਹੜਾ ਗੁਰੂ ਦਾ ਘਰ ਹੈ ਇਹਦੇ ਵਿੱਚ ਵਿੱਥ ਕੋਈ ਨਹੀਂ, ਕੀ ਵੱਡਾ ਕੀ ਛੋਟਾ, ਕੀ ਉੱਚਾ ਕੀ ਨੀਵਾਂ, ਕੀ ਮੰਗਤਾ ਕੀ ਪੈਸੇ ਵਾਲਾ। ਸਤਿਗੁਰਾਂ ਦੇ ਦਰਬਾਰ ਵਿੱਚ ਸਾਰੇ ਸਾਹਮਣੇ ਇੱਕ ਬਰਾਬਰ ਨੇ। ਹੁਣ ਅਹਿਲਕਾਰ ਆ ਰਹੇ ਨੇ ਤੇ ਗੁਰੂ ਮਹਾਰਾਜ ਜਿਹੜੇ ਬਿਹਾਰੀ ਛੋਟੇ ਛੋਟੇ ਸਤਿਗੁਰਾਂ ਦੇ ਹਾਣੀ ਨੇ, ਉਹਨਾਂ ਦੇ ਕੰਨਾਂ ਵਿੱਚ ਇੱਕ ਗੱਲ ਕਹਿ ਰਹੇ ਨੇ, ਪਿਆਰਿਓ ਅਪਰਾਧੀ ਦੂਣਾ ਨਵੈ ਜੋ ਹੰਤਾ ਮਰਗਾਹੇ, ਸੀਸ ਨਵਾਇ ਕਿਆ ਥੀਐ ਜਾਂ ਰਿੱਧੈ ਕਸੁੱਧਾ ਜਾਏ। ਨਵਾਬ ਆ ਰਿਹਾ, ਇਹਨੂੰ ਸੀਸ ਨਹੀਂ ਝੁਕਾਉਣਾ ਕਿਉਂਕਿ ਇਹ ਧੱਕੇ ਨਾਲ ਸਾਨੂੰ ਨਵਾ ਰਿਹਾ ਹੈ। ਬਾਲ ਗੋਬਿੰਦ ਰਾਏ ਆਪਣੇ ਹਾਣੀਆਂ ਨੂੰ ਪਿਆਰ ਨਾਲ ਉਹਨਾਂ ਦੇ ਕੰਨਾਂ ਵਿੱਚ ਕੀ ਗੱਲ ਸਮਝਾ ਰਹੇ ਨੇ, ਜਦੋਂ ਨਵਾਬ ਆਇਆ ਆਪਾਂ ਕੀ ਕਰਨਾ, ਉਹ ਬੋਲ ਤੁਹਾਡਾ ਆਪਣਾ ਮੀਨੀਆਂ ਵਾਲਾ ਢੱਡੀ ਜੱਥਾ ਵੀਰ ਗੁਰਬਖਸ਼ ਸਿੰਘ ਦੀਵਾਨਾ, ਹਰਕਮਲ ਸਿੰਘ ਲੱਕੀ ਤਲਵੰਡੀ ਮੱਲੀਆਂ, ਹਰਦੀਪ ਸਿੰਘ ਬਿਲਾਸਪੁਰ, ਪਿਆਰ ਦੇ ਨਾਲ ਪਿਆਰਾ ਜਿਹਾ ਨਗਮਾ ਇਹ ਸੁਣਾ ਰਹੇ ਨੇ ਜੀ।
ਹਾਣੀਆਂ ਨੂੰ ਦਿੰਦੇ ਦਾਦਾ ਜੀ ਦਲੇਰੀਆਂ, ਹਾਣੀਆਂ ਨੂੰ ਦਿੰਦੇ ਦਾਦਾ ਜੀ ਦਲੇਰੀਆਂ, ਕੰਨ ਖੋਲ ਸੁਣ ਲਵੋ ਗੱਲਾਂ ਮੇਰੀਆਂ, ਕੰਨ ਖੋਲ ਸੁਣ ਲਵੋ ਗੱਲਾਂ ਮੇਰੀਆਂ।
ਅਸੀਂ ਹੈ ਆਜ਼ਾਦੀ ਤੇ ਜਗਾਉਣਾ ਖਾਬ ਨੂੰ, ਅਸੀਂ ਹੈ ਆਜ਼ਾਦੀ ਤੇ ਜਗਾਉਣਾ ਖਾਬ ਨੂੰ, ਸੀਸ ਨੀ ਝੁਕਾਉਣਾ ਸਾਥੀਓ ਨਵਾਬ ਨੂੰ, ਸੀਸ ਨੀ ਝੁਕਾਉਣਾ ਸਾਥੀਓ ਨਵਾਬ ਨੂੰ।
ਧੱਕੇ ਨਾਲ ਹਾਕਮ ਮਨਵਾਉਂਦੇ ਲੋਕਾਂ ਨੂੰ, ਧੱਕੇ ਨਾਲ ਹਾਕਮ ਮਨਵਾਉਂਦੇ ਲੋਕਾਂ ਨੂੰ, ਜ਼ੋਰ ਤਲਵਾਰ ਦੇ ਡਰਾਉਂਦੇ ਲੋਕਾਂ ਨੂੰ, ਜ਼ੋਰ ਤਲਵਾਰ ਦੇ ਡਰਾਉਂਦੇ ਲੋਕਾਂ ਨੂੰ।
ਲਾਉਣਾ ਚੌਧਰ ਦੀ ਚੜੀ ਵੀ ਸ਼ਰਾਬ ਨੂੰ, ਲਾਉਣਾ ਚੌਧਰ ਦੀ ਚੜੀ ਵੀ ਸ਼ਰਾਬ ਨੂੰ, ਸੀਸ ਨੀ ਝੁਕਾਉਣਾ ਸਾਥੀਓ ਨਵਾਬ ਨੂੰ, ਸੀਸ ਨੀ ਝੁਕਾਉਣਾ ਸਾਥੀਓ ਨਵਾਬ ਨੂੰ।
ਡਿੱਗਿਆਂ ਨੂੰ ਫੜ ਕੇ ਉਠਾਉਣ ਆਏ ਹਾਂ, ਜ਼ਬਰ ਦੇ ਨਾਲ ਮੱਥਾ ਲਾਉਣ ਆਏ ਹਾਂ। ਡਿੱਗਿਆਂ ਨੂੰ ਫੜ ਕੇ ਉਠਾਉਣ ਆਏ ਹਾਂ, ਜ਼ਬਰ ਦੇ ਨਾਲ ਮੱਥਾ ਲਾਉਣ ਆਏ ਹਾਂ।
ਫਿਰਦਾ ਦਵਾਈ ਰਿੰਡ ਹੈ ਗੁਲਾਬ ਨੂੰ, ਫਿਰਦਾ ਦਵਾਈ ਰਿੰਡ ਹੈ ਗੁਲਾਬ ਨੂੰ, ਸੀਸ ਨੀ ਝੁਕਾਉਣਾ ਸਾਥੀਓ ਨਵਾਬ ਨੂੰ, ਸੀਸ ਨੀ ਝੁਕਾਉਣਾ ਸਾਥੀਓ ਨਵਾਬ ਨੂੰ।
ਜਣੇ ਖਣੇ ਅੱਗੇ ਜਿਹਦਾ ਸਿਰ ਝੁਕ ਜੇ, ਜਣੇ ਖਣੇ ਅੱਗੇ ਜਿਹਦਾ ਸਿਰ ਝੁਕ ਜੇ, ਉਹਦਾ ਕੀ ਜਿਉਣਾ ਉਹ ਜਿਉਂਦਾ ਮੁੱਕ ਜੇ, ਉਹਦਾ ਕੀ ਜਿਉਣਾ ਉਹ ਜਿਉਂਦਾ ਮੁੱਕ ਜੇ।
ਅਣਖ ਬਚਾਉਂਦੀ ਜੀਵਨ ਰਬਾਬ ਨੂੰ, ਅਣਖ ਬਚਾਉਂਦੀ ਜੀਵਨ ਰਬਾਬ ਨੂੰ, ਸੀਸ ਨੀ ਝੁਕਾਉਣਾ ਸਾਥੀਓ ਨਵਾਬ ਨੂੰ, ਸੀਸ ਨੀ ਝੁਕਾਉਣਾ ਸਾਥੀਓ ਨਵਾਬ ਨੂੰ।
ਧੌਣਾਂ ਅਕੜਾ ਕੇ ਰੋਬ ਨਾਲ ਖੜ ਜੋ, ਦੰਦੀਆਂ ਚੜਾ ਕੇ ਗਲੀਆਂ ਚ ਵੜ ਜੋ। ਧੌਣਾਂ ਅਕੜਾ ਕੇ ਰੋਬ ਨਾਲ ਖੜ ਜੋ, ਦੰਦੀਆਂ ਚੜਾ ਕੇ ਗਲੀਆਂ ਚ ਵੜ ਜੋ।
ਦੇਖ ਲਾਂਗੇ ਕਿਹੜਾ ਫੜ ਲੂ ਜਨਾਬ ਨੂੰ, ਦੇਖ ਲਾਂਗੇ ਕਿਹੜਾ ਫੜ ਲੂ ਜਨਾਬ ਨੂੰ, ਸੀਸ ਨੀ ਝੁਕਾਉਣਾ ਸਾਥੀਓ ਨਵਾਬ ਨੂੰ, ਸੀਸ ਨੀ ਝੁਕਾਉਣਾ ਸਾਥੀਓ ਨਵਾਬ ਨੂੰ।
ਜੱਜ ਕਹਾਂ ਇੱਕ ਪੁਰਖ ਅਕਾਲ ਦੇ, ਜੱਜ ਕਹਾਂ ਇੱਕ ਪੁਰਖ ਅਕਾਲ ਵੇ, ਜੱਜ ਕਹਾਂ ਇੱਕ ਪੁਰਖ ਅਕਾਲ ਵੇ, ਉਹਦਾ ਓਟ ਆਸਰਾ ਹਮੇਸ਼ਾ ਭਾਲਦੇ, ਉਹਦਾ ਓਟ ਆਸਰਾ ਹਮੇਸ਼ਾ ਭਾਲਦੇ।
ਮਾਰਨਾ ਹੈ ਬੰਨ ਜ਼ੁਲਮੀ ਚਨਾਬ ਨੂੰ, ਮਾਰਨਾ ਹੈ ਬੰਨ ਜ਼ੁਲਮੀ ਚਨਾਬ ਨੂੰ, ਸੀਸ ਨੀ ਝੁਕਾਉਣਾ ਸਾਥੀਓ ਨਵਾਬ ਨੂੰ, ਸੀਸ ਨੀ ਝੁਕਾਉਣਾ ਸਾਥੀਓ ਨਵਾਬ ਨੂੰ, ਸੀਸ ਨੀ ਝੁਕਾਉਣਾ ਸਾਥੀਓ ਨਵਾਬ ਨੂੰ। ਹੋ ਹੋ ਹੋ।
ਗੁਰੂ ਕਲਗੀਧਰ ਪਾਤਸ਼ਾਹ ਆਪਣੇ ਛੋਟੇ ਛੋਟੇ ਹਾਣੀਆਂ ਨੂੰ ਸਮਝਾ ਰਹੇ ਨੇ। ਨਵਾਬ ਸਾਹਿਬ ਦੀ ਪਾਲਕੀ ਆ ਰਹੀ ਹੈ, ਨਹੀਂ ਝੁਕਾਉਣਾ ਸੀ। ਭਾਗਾਂ ਵਾਲਿਓ, ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦੇ ਸਿੱਖ ਹਾਂ ਤੇ ਸਾਡੇ ਆਗੂ ਗੁਰੂ ਕਲਗੀਧਰ ਪਾਤਸ਼ਾਹ ਨੇ। ਵੈਸੇ ਜਦੋਂ ਆਗੂ ਕਮਾਲ ਦਾ ਮਿਲ ਜਾਵੇ, ਫਿਰ ਉਹ ਕੌਮ, ਉਹਨੂੰ ਮੰਨਣ ਵਾਲੇ ਉਹਦੇ ਸਿੱਖ, ਐਸਾ ਨਹੀਂ ਕਿ ਮੰਜ਼ਿਲ ਸਰ ਨਾ ਕਰ ਸਕਣ। ਲੋੜ ਹੈ ਆਗੂ ਤੇ ਇਤਬਾਰ ਕਰਨ ਦੀ। ਜਿਹੜੀਆਂ ਕੌਮਾਂ, ਜਿਹੜੀਆਂ ਲਹਿਰਾਂ ਆਪਣੇ ਆਗੂਆਂ ਤੇ ਇਤਬਾਰ ਕਰਦੀਆਂ ਨੇ, ਉਹ ਮੰਜ਼ਿਲਾਂ ਸਰ ਕਰ ਲੈਂਦੀਆਂ ਨੇ। ਛੋਟੇ ਛੋਟੇ ਹਾਣੀ ਗੁਰੂ ਕਲਗੀਧਰ ਪਾਤਸ਼ਾਹ ਦੇ ਬੜੇ ਧਿਆਨ ਦੇ ਨਾਲ ਆਪਣੇ ਹਾਣੀ ਦੀ, ਆਪਣੇ ਆਗੂ ਦੀ ਗੱਲ ਸੁਣ ਰਹੇ ਨੇ। ਕੀ ਸੁਣਦੇ ਨੇ, ਇਸ ਤੋਂ ਅਗਲੇ ਪੜਾਅ ਤੇ ਫਿਰ ਆਪਾਂ ਇਤਿਹਾਸ ਸਾਂਝਾ ਕਰਾਂਗੇ। ਪੜਾਅ ਦਰ ਪੜਾਅ ਲੜੀਵਾਰ ਆਪਾਂ ਚੱਲਦੇ ਜਾਵਾਂਗੇ। ਸਤਿਗੁਰੂ ਕਿਰਪਾ ਕਰੇ, ਰਹਿਮ ਕਰੇ। ਤੁਹਾਡਾ ਸੁਣਿਆ ਸਾਡਾ ਬੋਲਿਆ ਤਦ ਥਾਂ ਪਵੇਗਾ ਜਦ ਇਕਾਗਰ ਮਨ ਨਾਲ ਆਪ ਜੀ ਅੰਮ੍ਰਿਤਮਈ ਬਾਣੀ ਤੇ ਇਤਿਹਾਸ ਸੁਣੋਗੇ।
ਜਿਹਨਾਂ ਵੀਰਾਂ ਨੇ ਇਤਿਹਾਸ ਦੇ ਮਾਣ ਅੰਦਰ ਸੇਵਾ ਕੀਤੀ, ਸਰਦਾਰ ਪਲਵਿੰਦਰ ਸਿੰਘ ਜੀ ਅਥਾਹ ਪਿਆਰ ਦਿੱਤਾ ਹੈ, ਵੀਰ ਤਾਰਾ ਸਿੰਘ ਜੀ ਸੈਂਕਲਾਂ ਵਾਲੇ, ਸਰਦਾਰ ਜਗਤਾਰ ਸਿੰਘ, ਸਰਦਾਰ ਗੁਰਦਿਆਲ ਸਿੰਘ ਇਤਿਹਾਸ ਦੇ ਮਾਣ ਵਿੱਚ ਬਹੁਤ ਪਿਆਰ ਦੇ ਕੇ ਗਏ। ਜੱਥੇ ਵੱਲੋਂ ਕੀਤੀ ਹੋਈ ਸੇਵਾ ਪ੍ਰਵਾਨ ਕਰਨੀ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਨੂੰ ਬੇਨਤੀ ਹੈ ਕਿ ਪੰਜ ਮਿੰਟ ਲਈ ਇਦਾਂ ਹੀ ਪੰਡਾਲ ਦੇ ਵਿੱਚ ਵਿਰਾਜਮਾਨ ਹੋਣ ਦੀ ਕਿਰਪਾਲਤਾ ਕਰੋ ਜੀ। ਵਾਹੋ ਪ੍ਰਗਟ ਮਰਦ ਅਗੰਬੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ।